ਇੱਕ ਵਾਰ ਕਹਿੰਦੇ ਜੀ ਇੱਕ ਕਿਸੇ ਸ਼ਹਿਰ ਦੇ ਵਿੱਚ ਕਿਸੇ ਧਨੀ ਸੇਠ ਦੇ ਘਰ ਚੋਰੀ ਹੁੰਦੀ ਹੈ ਬਹੁਤ ਬੜੀ। ਚੋਰ ਸਾਰਾ ਕੁਝ ਲੁੱਟ ਕੇ ਲੈ ਜਾਂਦੇ ਨੇ। ਪੁਲਿਸ ਵਾਲੇ ਆਉਂਦੇ ਨੇ, ਪੁਲਿਸ ਵਾਲੇ ਆ ਕੇ ਉਹਨੂੰ ਪੁੱਛਦੇ ਨੇ ਜਿਹੜੇ ਸੇਠ ਦੇ ਘਰ ਚੋਰੀ ਹੁੰਦੀ ਹੈ ਕਿ ਸੇਠ ਜੀ, ਕੀ ਨੁਕਸਾਨ ਹੋਇਆ, ਕੀ ਰਹਿ ਗਿਆ? ਤਾਂ ਸੇਠ ਜੀ ਹੱਸਣ ਲੱਗ ਜਾਂਦੇ ਨੇ। ਉਹ ਸਾਰਿਆਂ ਨੂੰ ਐਂ ਲੱਗਦਾ ਵੀ ਸੇਠ ਜੀ ਦਾ ਸਾਰਾ ਕੁਝ ਚੋਰੀ ਹੋ ਗਿਆ, ਸ਼ਾਇਦ ਇਹਨਾਂ ਦੇ ਦਿਮਾਗ ਨੂੰ ਸਦਮਾ ਲੱਗ ਗਿਆ। ਉਹ ਕਹਿੰਦੇ, ਸੇਠ ਜੀ, ਤੁਸੀਂ ਹੱਸ ਕਿਉਂ ਰਹੇ ਹੋ? ਤੁਸੀਂ ਸਾਨੂੰ ਇਹ ਡਿਟੇਲ ਦਿਓ ਵੀ ਚੋਰੀ ਕੀ ਹੋਇਆ ਹੈ। ਕਹਿੰਦੇ, ਉਹ ਸਾਰਾ ਕੁਝ ਚੋਰੀ ਕਰਕੇ ਲੈ ਗਿਆ, ਪਰ ਮੇਰੀ ਸਾਖ ਨਹੀਂ ਚੋਰੀ ਕਰ ਸਕਿਆ ਕਿ ਮੈਂ ਸੇਠ ਹਾਂ। ਅੱਜ ਉਹਦੇ ਕੋਲ ਬਹੁਤ ਕੁਝ ਹੈ, ਧਨ ਦੌਲਤ ਮੇਰਾ ਸਾਰਾ ਕੁਝ ਉਹਦੇ ਕੋਲ ਹੈ, ਫਿਰ ਵੀ ਉਹ ਚੋਰ ਹੈ। ਮੈਂ ਕੰਗਾਲ ਹੋ ਗਿਆ, ਫਿਰ ਵੀ ਲੋਕ ਮੈਨੂੰ ਸੇਠ ਜੀ ਉਹ ਕਹਿ ਰਹੇ ਨੇ ਆ ਕੇ। ਇਹ ਸਾਖ ਹੁੰਦੀ ਹੈ। ਇੱਕ ਵਾਰ ਇੱਕ ਚੋਰ ਤੇ ਉਹਦਾ ਬੇਟਾ ਕਿਸੇ ਪਿੰਡ ਦੇ ਵਿੱਚੋਂ ਘਰ ਦੇ ਬਾਹਰੋਂ ਲੰਘ ਰਹੇ ਹੁੰਦੇ ਨੇ, ਤਾਂ ਬੇਟਾ ਕਹਿੰਦਾ ਹੈ ਕਿ ਬਾਪੂ, ਉਹ ਘਰ ਦੇ ਵਿੱਚ ਦੀਵਾ ਚੱਲ ਰਿਹਾ, ਮੈਨੂੰ ਲੱਗਦਾ ਉਹਨਾਂ ਦੇ ਘਰ 'ਚ ਕੁਝ ਲੁੱਟਣ ਨੂੰ ਹੋਊਗਾ, ਆਪਾਂ ਲੁੱਟ ਕੇ ਆਈਏ। ਤਾਂ ਅੱਗੋਂ ਉਹਦੇ ਚੋਰ ਬੇਟੇ ਦਾ ਬਾਪ ਕਹਿੰਦਾ ਹੈ ਕਿ ਪੁੱਤ, ਇਹ ਜਿਹੜਾ ਘਰ ਦਾ ਦੀਵਾ ਹੈ ਨਾ, ਇਹਨੂੰ ਮੈਂ ਚੌਦਾਂ ਵਾਰ ਬੁਝਾ ਚੁੱਕਿਆ, ਚੌਦਾਂ ਵਾਰ ਮੈਂ ਚੋਰੀ ਕਰ ਲਈ ਇਹਦੇ ਘਰ, ਪਰ ਇਹ ਪੰਦਰਵੀਂ ਵਾਰ ਆਪਣੀ ਮਿਹਨਤ ਨਾਲ ਦੁਬਾਰਾ ਦੀਵਾ ਜਗਾ ਲੈਂਦਾ, ਇਹਨੂੰ ਕਿੰਨਾ ਕੁ ਬੁਝਾਵਾਂਗੇ ਅਸੀਂ?